ਚਾਰਜ ਵਾਲੀਆਂ ਪੱਖੀਆਂ, ਚਾਰਜ ਵਾਲੀਆਂ ਪੱਖੀਆਂ ਅੱਜ ਹੀ ਖਰੀਦੋ ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਸਾਹਮਣੇ PRTC depot, ਚੁੰਗੀ ਵਾਲੀ ਗਲੀ ਦੇ ਵਿੱਚ 13ਵੀਂ ਦੁਕਾਨ, ਸੱਜੇ ਹੱਥ। ਚਾਰਜ ਵਾਲੀਆਂ ਪੱਖੀਆਂ ਇੱਕ ਵਾਰੀ ਚਾਰਜ ਕਰਕੇ 3-4 ਘੰਟੇ ਚੱਲਦੀ ਹੈ। ਚਾਰਜ ਵਾਲੀਆਂ ਪੱਖੀਆਂ, ਚਾਰਜ ਵਾਲੀਆਂ ਪੱਖੀਆਂ ਅੱਜ ਹੀ ਖਰੀਦੋ ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਸਾਹਮਣੇ PRTC depot, ਚੁੰਗੀ ਵਾਲੀ ਗਲੀ ਦੇ ਵਿੱਚ 13ਵੀਂ ਦੁਕਾਨ, ਸੱਜੇ ਹੱਥ। ਮਾਨ ਇਲੈਕਟ੍ਰੋਨਿਕਸ ਬੁਢਲਾਡਾ। ਸੰਪਰਕ ਨੰਬਰ ਹੈ 99156 87453। ਯਾਦ ਰੱਖੋ, ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਚਾਰਜ ਵਾਲੀਆਂ ਪੱਖੀਆਂ ਅੱਜ ਹੀ ਖਰੀਦੋ, ਚਾਰਜ ਵਾਲੀਆਂ ਪੱਖੀਆਂ ਅੱਜ ਹੀ ਖਰੀਦੋ, ਚਾਰਜ ਵਾਲੀਆਂ ਪੱਖੀਆਂ ਅੱਜ ਹੀ ਖਰੀਦੋ। ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਸਾਹਮਣੇ PRTC depot, ਚੁੰਗੀ ਵਾਲੀ ਗਲੀ ਦੇ ਵਿੱਚ 13ਵੀਂ ਦੁਕਾਨ, ਸੱਜੇ ਹੱਥ। ਮਾਨ ਇਲੈਕਟ੍ਰੋਨਿਕਸ ਬੁਢਲਾਡਾ।